ਅੱਜ ਮੈਂ ਇੱਥੇ ਲੁਧਿਆਣਾ ਪੰਜਾਬੀ ਭਵਨ ਦੇ ਵਿੱਚ ਆਇਆ ਔਰ ਮੈਨੂੰ ਕੈਚ ਫਾਇਰ ਕਲੱਬ ਵੱਲੋਂ ਬੁਲਾਇਆ ਗਿਆ ਹੈ ਔਰ ਜਿੱਥੇ ਮੈਂ ਉਚੇਚੇ ਤੌਰ ਤੇ ਆਪਣੇ ਦੋਸਤ ਅਮਨਦੀਪ ਮਿੱਤਲ ਜੀ ਨਾਲ ਆਇਆ ਹਾਂ, ਜਿਹੜੇ ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਚਲਾ ਰਹੇ ਹਨ। ਮੈਂ ਅੱਜ ਤੁਹਾਡੇ ਰਾਹੀਂ, ਇਸ ਮੀਡੀਆ ਰਾਹੀਂ, ਚੈਨਲ ਰਾਹੀਂ ਇੱਕ ਦੀਵਾਲੀ ਦਾ ਛੋਟਾ ਜਿਹਾ ਸੰਦੇਸ਼ ਦੇਣਾ ਚਾਹੁੰਦਾ ਕਿ ਮੇਰੇ ਪੰਜਾਬ ਵਾਸੀਓ, ਮੇਰੇ ਲੁਧਿਆਣਾ ਵਾਸੀਓ, ਮੇਰੇ ਭੈਣ, ਮੇਰੇ ਭਰਾਵਾ, ਮੇਰੇ ਬਜ਼ੁਰਗ ਮਾਤਾਵਾਂ ਔਰ ਬੱਚਿਆਂ ਨੂੰ ਮੈਂ ਖਾਸ ਕਰਕੇ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਦੀਵਾਲੀ ਸਿਰਫ ਪਟਾਕਿਆਂ ਦਾ ਤਿਉਹਾਰ ਨਹੀਂ, ਦੀਵਾਲੀ ਇੱਕ ਉਤਸ਼ਾਹ ਦਾ ਤਿਉਹਾਰ ਹੈ, ਦੀਵਾਲੀ ਉਜਾਲੇਪਨ ਦਾ ਪ੍ਰਤੀਕ ਹੈ। ਅਸੀਂ ਇਸ ਪ੍ਰਥਾ ਨੂੰ ਅੱਗੇ ਵਧਾਈਏ, ਆਪਣੀ ਜ਼ਿੰਦਗੀ 'ਚ ਉਜਾਲਾ ਲਿਆਈਏ, ਮਾਂ ਪਿਓ ਦੀ ਸੇਵਾ ਕਰੀਏ, ਅਸੀਂ ਨਸ਼ਿਆਂ ਤੋਂ ਦੂਰ ਰਹੀਏ, ਸਮਾਜ ਦੀ ਸੇਵਾ ਕਰੀਏ, ਕੌਮ ਦੀ ਸੇਵਾ ਕਰੀਏ ਔਰ ਪਟਾਕਿਆਂ ਦੇ ਨਾਲ ਨਾਲ ਅਸੀਂ ਜਿੱਥੇ ਹੋਰ ਅਸੀਂ ਪੈਸੇ ਖਰਚਦੇ ਹਾਂ, ਉਹਨਾਂ ਪੈਸਿਆਂ ਦੇ ਨਾਲ ਅਸੀਂ ਦੇਖੀਏ ਕਿ ਅਗਰ ਕਿਸੇ ਗਰੀਬ ਦੀ ਮਦਦ ਹੋ ਸਕਦੀ ਹੈ, ਕਿਸੇ ਨੂੰ ਕੱਪੜੇ ਦਵਾਏ ਜਾ ਸਕਦੇ ਹਨ। ਕੋਸ਼ਿਸ਼ ਕੀਤੀ ਜਾਵੇ ਇਸ ਦੀਵਾਲੀ ਦੇ ਮੌਕੇ ਵੱਧ ਤੋਂ ਵੱਧ ਗਰੀਬ ਦੀ ਸੇਵਾ, ਕੌਮ ਦੀ ਸੇਵਾ ਅਤੇ ਸਮਾਜ ਦੀ ਸੇਵਾ ਕੀਤੀ ਜਾਏ। ਇਹ ਮੈਸੇਜ ਮੈਂ ਆਪਦੇ ਲੁਧਿਆਣਾ ਵਾਸੀਆਂ ਨੂੰ, ਆਪਣੇ ਪੰਜਾਬ 'ਚ ਵਸਦੇ ਪੰਜਾਬ ਵਾਸੀਆਂ ਨੂੰ ਦੇਣਾ ਚਾਹੁੰਦਾ ਹਾਂ। ਔਰ ਮੈਂ ਹੈਪੀ ਦੀਵਾਲੀ, ਸੇਫ ਦੀਵਾਲੀ ਸਭ ਨੂੰ ਕਹਿੰਦਿਆਂ ਹੋਇਆਂ ਮੈਂ ਇੱਥੇ ਖਤਮ ਕਰਦਾ।